ਦੁੱਗਾ ਪਵਾ ਗਿਆ ਝੁੱਗਾ। ਗੋਰੇ ਰੰਗ ਦੇ ਪਏ ਲਸ਼ਕਾਰੇ, ਕਹਿੰਦਾ ਹਾਲੀਆਂ ਨੇ ਹਲ ਛੱਡ ਤੇ।
ਇੱਥੇ ਰੱਖ ਆ ਰਾਜੂ ਪਾਉਂਦਾ ਬਾਗੂ, ਅੱਜ ਰਾਜੂ ਬਾਗੀਆਂ ਪਾਉਂਦਾ ਫਿਰਦਾ।
ਅੱਧੀ ਰਾਤ ਨਾ ਆਈ ਮਟਿਆਰੇ। ਬਾਗੀਆਂ ਤਾਂ ਮੈਂ ਹੀ ਪਾਉਣਾ। ਚੱਕ ਵੀਹ ਹਜ਼ਾਰ, ਸਾਢੇ ਵੀਹ ਲੈਣਾ, ਇੱਕੀ ਲੈਣਾ, ਰੱਖ ਤੇ ਐ ਉਹੀ ਲੈ ਜਾ। ਛੱਬੀ ਛੱਬੀ ਤਾਂ ਉਹੀ ਮਾੜੀ ਐ। ਬੱਕਰੇ ਹੋਏ ਜੰਮਣੋਂ ਹਟ ਗਈਆਂ ਬੱਕਰੀਆਂ, ਤਿੰਨ ਤਿੰਨ ਜੰਮਦੀਆਂ ਨੇ, ਚਾਰ ਚਾਰ। ਇਹ ਮਾਲ ਨਹੀਂ ਮੁੱਕਦਾ ਜ਼ਿੰਦਗੀ।
ਦੰਦੀ ਕਿਵੇਂ ਹੈ ਰਾਜੂ ਇਹ?
ਪਤਾ ਨਹੀਂ ਭਈ, ਮੈਂ ਤਾਂ ਦੇਖਿਆ ਨਹੀਂ।
ਦੇਖ ਨਾ।
ਦੁੱਗਾ ਪਵਾ ਗਿਆ ਝੁੱਗਾ। ਬਾਬਾ ਰੰਗ ਨਹੀਂ, ਕਾਲਾ ਰੰਗ ਹੁੰਦਾ ਜੇ ਫੇਰ ਦੇਖਦਾ ਝੱਟਾਂ।
ਗੋਰੇ ਰੰਗ ਨੇ ਮਾਰ ਲਏ।
ਗੋਰੇ ਰੰਗ ਦੇ ਪਏ ਲਸ਼ਕਾਰੇ, ਕਹਿੰਦਾ ਹਾਲੀਆਂ ਨੇ ਹਲ ਛੱਡ ਤੇ।
ਇੱਥੇ ਰੱਖ ਆ ਰਾਜੂ ਬਾਗੂ, ਅੱਜ ਰਾਜੂ ਬਾਗੀਆਂ ਪਾਉਂਦਾ ਫਿਰਦਾ।
ਅੱਧੀ ਰਾਤ ਨਾ ਆਈ ਮਟਿਆਰੇ। ਬਾਗੀਆਂ ਤਾਂ ਮੈਂ ਹੀ ਪਾਉਣਾ। ਹੋ ਬਾਬਾ ਦੇ ਦੇ ਬੱਕਰਾ, ਵਧੀਆ ਰਹੇਗਾ ਤੇਰਾ। ਮੈਨੂੰ ਤਰਸ ਆ ਗਿਆ ਵੀ ਤੜਕੇ ਦਾ ਵਿਚਾਰਾ ਫਿਰਦਾ ਉੜਿਆ। ਬਿੰਦਕ ਨੂੰ ਕਹੇਗਾ ਰਾਜੂ ਮੇਰਾ ਬੱਕਰਾ ਵਿਕਿਆ ਦੇ, ਨਹੀਂ ਮੈਂ ਜਾਣਾ। ਦੋ ਦਿਨਾਂ ਦਾ ਮੇਲਾ, ਉਸ ਤੋਂ ਬਾਅਦ ਬੱਕਰਾ ਨਹੀਂ ਵਿਕਦਾ। ਬੱਕਰੀ ਤੇ ਲੰਘ ਜੂਗੀ ਫਿਰ ਜੀ ਸਾਲ ਖਿੱਚੀ, ਫੇਰ ਨਹੀਂ ਇਹਨੂੰ ਕੋਈ ਲੈਂਦਾ, ਕਾਟੂਆਂ 'ਚ ਲੈਣਗੇ ਕੁਸਾਈ। ਕਿਉਂ ਜੀ?
ਆ ਹੁਣ ਹੁਣੀ ਮਹਿੰਗੇ ਕਸਾਈਆਂ ਨੂੰ ਥੋੜੀ ਦੇਵਾਂਗੇ ਆਪਾਂ।
ਇਹ ਦੋ ਦਿਨ ਹੈ ਬਸ। ਉਹ ਫਿਰ ਕਿੰਨੇ ਦਾ ਵੇਚਣਾ, ਇੱਕੇ ਦੱਸ ਦੇ।
ਜਾਂ ਅਠਾਈ ਦਾ ਲੈ ਜਾ।
ਵੇਚਣਾ ਲੈ, ਮੈਂ ਸਾਈ ਦੇਣਾ ਤੈਨੂੰ, ਦਈ ਨਾ ਦੀ, ਊਂ ਤੇਰੀ ਮਰਜ਼ੀ ਹੈ। ਇਹ ਆ ਚੱਕ ਵੀਹ ਹਜ਼ਾਰ ਦਾ ਬੱਕਰਾ ਤੇਰਾ, ਤੇਰੇ ਨਾਲ ਟਪਾਰ ਨਹੀਂ ਮਾਰੀ।
ਤੜਕੇ ਵੀ ਲੱਗੀ ਜਾਂਦਾ ਨਾ ਜੀ।
ਲੈ
ਨਹੀਂ ਭੁਗਦਾ ਨਹੀਂ।
ਚੱਕ ਵੀਹ ਹਜ਼ਾਰ, ਸਾਢੇ ਵੀਹ ਲੈਣਾ, ਇੱਕੀ ਲੈਣਾ, ਰੱਖ ਤੇਰੇ ਨੂੰ। ਆ ਮੇਰੇ ਯਾਰ ਜਮੀ।
ਓਏ ਉਹ ਪੱਠ ਦੇਖੋ।
ਹਾਂ ਓਏ ਤੈਂ ਮੈਂ ਤੇਰੇ ਨਾਲ ਮਖੌਲ ਕਰਦਾ ਕੋਈ? ਮੈਨੇ ਲਾਉਣਾ ਬੱਕਰੀ ਤੇ ਕੁਰਬਾਨੀ ਲਾਉਣੀ ਐ।
ਆਹੋ, ਛੱਬੀ ਦਾ ਲੈ ਜਾ।
ਐ ਉਹੀ ਲੈ ਜਾ ਛੱਬੀ ਛੱਬੀ ਤਾਂ ਉਹੀ ਮਾੜੀ ਐ। ਦੱਸ ਦੱਸ, ਲੈ ਫੜ ਪੈਸੇ ਲੈ ਲੈ, ਮੈਂ ਧਾਰੇ ਲੈ ਕੇ ਦੇ ਦੇਣਾ ਕਿਸੇ ਤੋਂ, ਧਾਰੇ ਮੇਰੇ ਗੁਆਂਢੀ ਤੋਂ ਲੈ ਲੈਣਾ ਹੈ।
ਮੁੱਲ ਲਾ ਮੁੱਲ।
ਮੈਂ ਲਾਤਾ ਤੈਨੂੰ ਅੱਲਾ ਇੱਕੀ ਹਜ਼ਾਰ ਦੇਣਾ ਸਹੀ, ਬਸ ਇੱਕੀ ਲਾਤਾ ਨਾ, ਇੱਕੀ ਲਾਤਾ।
ਥੋੜੇ।
ਓਏ ਕਮਾਲ ਕਰਦਾ ਓ ਪਤੰਦਰਾ ਤੂੰ।
ਜਾਂ ਪੱਚੀ ਦਾ ਲੈ।
ਕਿਵੇਂ ਲੈ ਜਾਂ ਪੱਚੀ ਦਾ, ਕਿਹੜੇ ਖਾਤੇ ਪਾਉਂਗਾ ਮੈਂ?
ਚੱਲ ਨਹੀਂ ਹੈਗਾ।
ਮਰਜ਼ੀ ਪੰਜ ਸੌ ਨੂੰ ਮੈਨੂੰ ਪੈਸੇ ਫੜਾ ਦੇ, ਕਾਊਂਟਰ ਲੈ ਲਈ, ਤੈਨੂੰ ਕਾਊਂਟਰ ਲਿਆ ਦੇਣਾ।
ਹਾਂ ਪੰਜ ਸੌ ਨੂੰ ਇਹਨੂੰ ਤਾਂ ਐ ਪਤਾ ਨਹੀਂ ਬੱਕਰੇ ਹੋਏ ਜੰਮਣੋਂ ਹਟ ਗਈਆਂ ਬੱਕਰੀਆਂ, ਤਿੰਨ ਤਿੰਨ ਜੰਮਦੀਆਂ ਨੇ, ਚਾਰ ਚਾਰ। ਇਹ ਮਾਲ ਨਹੀਂ ਮੁੱਕਦਾ ਜ਼ਿੰਦਗੀ 'ਚ।
ਮਾਲ ਤਾਂ ਕਾਹਨੂੰ ਮੁੱਕਦਾ।
ਲੈਣੇ ਨੇ ਤਾਂ ਹੁਣ ਲੈਣੇ। ਮੈਂ ਤਾਂ ਤੇਰਾ ਗੱਲ ਸੁਣ, ਬਕਿਆ ਦੂੰ ਕਿਸੇ ਨੂੰ, ਲਵੋਂ ਸਾਈ ਦੇ ਕੇ ਕਿਸੇ ਨੂੰ ਬਕਿਆ ਦੂੰ, ਰੁਪਈਆ ਦਲਾਲੀ ਦਾ ਤੇਥੋਂ ਮੈਂ ਵੀ ਲਊਂਗਾ।
ਆਹੋ, ਇਹਦਾ ਠੀਕ ਆ।
ਹਾਂ ਕਿਤੇ ਕੱਲ ਨੂੰ ਕਹੇ ਉਹੀ ਬੁੜਿਆਂ ਵਾਲੀ ਅੜ ਰੱਖੇ, ਮੈਂ ਨਹੀਂ ਦਿੰਦਾ। ਮੈਸਾਂ ਕੁੱਟਣ ਵਾਲਾ ਬੁੜਾ ਤੂੰ ਟੋਬੇ ਤੇ।
ਹਾਂ,
ਲੈ ਜਾ ਬਾਬਾ, ਮੈਸਾਂ ਛੱਡ ਕੇ ਪਾਣੀ ਪਿਆ ਲਿਆ ਮੈਸਾਂ ਨੂੰ, ਵਿਹਲਾ ਨਹੀਂ ਰਹਿਣ ਦਿੰਦੀਆਂ ਬਹੂਆਂ। ਕਿਉਂ ਜੀ? ਨਹੀਂ ਰੋਟੀ ਕਿੱਥੇ ਬੁੜਿਆਂ ਨੂੰ? ਦੱਸ ਕਿਵੇਂ ਕਰਾਂ? ਟਾਈਮ ਵਿਚਾਰ ਲੈ।
ਬਣਦਾ ਨਹੀਂ।
ਸਾਢੇ ਵੀਹ ਦਾ ਦੇਣੇ
ਨਹੀਂ।
ਸਾਢੇ ਇੱਕੀ ਦਾ ਸੱਚ, ਸਾਢੇ ਇੱਕੀ ਦਾ।
ਕਾਨੂੰ ਕਾਨੂੰ
ਖੁਸ਼ ਹੈ? ਸਾਢੇ ਇੱਕੀ ਦਾ। ਜਾਣ ਲੱਗੇ ਲੋਕ ਉਹਦੇ ਰੇੜੀਆਂ ਭਰ ਭਰ।
ਚੱਲ ਜਾਈ ਜਾਂਦੇ।
ਛੱਡ ਵੀਰੇ ਰਾਜੂ ਫਿਰ।
ਦੇ ਦੇ।
ਜਾਣੇਦਾਰ ਟਾਈਮ ਹੈ।
ਓਏ ਖੜ
ਆ ਜਾ ਆ ਜਾ।
ਜਾਂ ਸਾਢੇ ਇੱਕੀ ਦਾ ਦੇ ਬਸ।
ਪੱਚੀ ਦਾ ਲੈ ਜਾ, ਪੱਚੀ ਦਾ, ਪੱਚੀ
ਪੱਚੀ ਲੈ, ਪੱਚੀ ਪੱਚੀ ਤਾਂ ਕਰੀ ਹੋਈਆਂ ਨੇ ਤੜਕੇ ਦਾ।
ਪੱਚੀ ਦਾ।
ਮੈਂ ਬੋਲਾਂ ਕਿ ਤੂੰ ਬੋਲਾਂ?
ਲੈ ਹੋਰ ਹੁਣ, ਹੋਰ ਹੁਣ, ਹੋਰ ਹੁਣ।
ਦੇ ਪਰਾਂ ਹੁਣ ਵਧੀਆ ਰੇਟ।
ਸਾਢੇ ਇੱਕੀ ਦਾ ਦੇਣਾ।
ਇਸ ਤੋਂ ਬਾਅਦ ਤਾਂ ਗਿਆ ਕੰਮ ਈਦ ਊਦ ਦਾ।
ਚੱਲ ਛੱਡ ਰਾਜੂ ਬਸ ਵੀਰ। ਆ ਹੁਣ ਨੀ ਅਸੀਂ ਨਾਲ ਨਹੀਂ ਲੈਣਾ।
ਚੱਲ ਨਾ ਲਓ, ਨਾ ਲਓ,
ਓਏ ਰਿਆ ਓਏ, ਓਏ ਖੜ ਜਾ, ਆਖਰੀ ਦੀ ਸੱਟ ਹੈ। ਲੈ ਦੇਣਾ ਦੇਈ, ਨਹੀਂ ਦੇਣਾ ਨਾ ਦੀ। ਬਾਈ ਹਜ਼ਾਰ ਦਾ ਲੈ ਫੜ ਓਏ, ਫੜ ਬਾਈ ਦਾ ਫੜ।
ਨਹੀਂ ਨਹੀਂ, ਜਾ ਚੌਵੀ ਦਾ ਲੈ ਜਾ।
ਲੈ ਬਾ ਫੇਰ ਛੱਡ, ਹੁਣ ਨਹੀਂ ਪੈਸੇ ਲੈਣ।
ਜਾ ਚੌਵੀ ਦਾ ਲੈ ਜਾ।
ਓਏ ਐ ਨਾ ਭੱਜ, ਤੈਂ ਨਹੀਂ ਲੈਣਾ, ਮੈਨੂੰ ਪੈਸੇ ਧਾਰੇ ਦੇ ਦੇ।
ਨਹੀਂ, ਇਹ ਤੂੰ ਕਹਾਂ ਨਾ ਲਈ।
ਮੈਨੂੰ ਪੈਸੇ ਧਾਰੇ ਦੇ ਦੇ।
ਨਹੀਂ, ਇਹ ਤੂੰ ਕਹਾਂ ਨਾ ਲਈ।
ਨਹੀਂ ਲਾਉਂਦਾ।
ਬਾਈ ਤੋਂ ਕਹਾਂ।
ਉਰਾਂ ਤਾਂ ਆ ਜਾ ਵਿਚਾਲੇ, ਤੇਰੇ ਗੈਲ ਪੈਂਦਾ ਕੋਈ।
ਆ ਗਿਆ ਲੈ। ਦੰਦੀ ਵੜਦਾ ਇਹਦੇ।
ਮੰਨ ਲੈ ਬੁੜਿਆ, ਮੈਂ ਤਾਂ ਤੇਥੋਂ ਦਲਾਲੀ ਲੈਣੀ ਆ, ਰੋਟੀ ਕਮਾਉਣੀ ਆ ਆਪਦੀ।
ਠੀਕ ਹੈ, ਚਲੋ ਤਾਂ ਦੇ ਦਾਂਗੇ।
ਸਾਈ ਕੱਢੀ, ਤੇਰੇ ਵਾਲੀ ਸਾਈ ਕੱਢ, ਤੇਰੇ ਵਾਲੀ ਨਾ, ਮੇਰੇ ਵਾਲੀ ਕੌੜੀ ਹੈ, ਇਹਦੇ ਵਾਲੀ ਮਿੱਠੀ ਸਾਈ ਹੈ।
ਤੇਰੇ ਵਾਲੀ ਕੱਢ ਲੈ।
ਭੋਲਾ ਤਾਂ ਕੀ ਪਰੀਆ
ਲੈ ਹੋਰ ਬਾਈ ਤੋਂ ਕਹਾਂ ਨਾ ਲਈ।
ਜਿਹੜਾ ਰੱਖਦਾ ਤਾਕੀਆਂ ਖੋਲ ਕੇ,
ਬਾਈ ਤੋਂ ਕਹਾਂ ਨਾ ਲਈ।
ਬੂਹੇ ਖੋਲ ਕੇ, ਵਾਹਿਗੁਰੂ ਬੋਲ ਕੇ। ਲੈ ਬਾਬਾ, ਵੇਚਣਾ ਵੇਚੀ, ਨਹੀਂ ਵੇਚਣਾ ਨਾ ਵੇਚੀ। ਬਾਈ ਹਜ਼ਾਰ ਦਾ ਦੇਣਾ, ਟਪਾਰ ਨਹੀਂ ਮਾਰੀ ਤੈਨੂੰ। ਦੇ ਦੇ ਪੈਸੇ ਨਗਦ ਵੱਟ ਕੇ ਘਰ ਨੂੰ ਜਾ, ਗੀਜੇ ਚ ਪਾ ਕੇ।
ਠੀਕ ਹੈਗਾ ਜੀ,
ਨੇਰਾ ਨਾ ਹੋ ਜੇ ਸੰਦੇਹਾ। ਅੱਜ ਕੱਲ ਲੁੱਟ ਖੋਹ ਚੱਲ ਰਹੀ ਹੈ।
ਸਹੀ ਗੱਲ ਆ।
ਹਾਂ, ਲੁੱਟ ਖੋਹ ਵੀ ਚੱਲ ਰਹੀ ਹੈ।
ਨਾ ਨਾ, ਸਹੀ ਗੱਲ ਆ।
ਬੰਨ ਕੀ ਦਰਖਤ ਨਾ ਮਾਰ ਦੇਣਗੇ, ਕੀ ਚੌੜਾ ਹੋਇਆ ਫਿਰਦਾ ਡੰਡਾ ਜਿਹਾ ਤੇਰਾ ਤੋੜ ਦੇਣਗੇ।
ਚੰਗਾ ਜਾ ਕੇ ਬੱਕਰੇ ਵੀ ਪੈ ਜਾਣਗੇ ਜੇ ਨਾ ਵਿਕੇ।
ਮੇਰਾ ਖਾ ਖਾਲ ਪਾਉਣ ਲਈ ਦਿੱਤਾ ਜੀ ਰਿਹਾ।
ਵਧੀਆ ਰਹੇਗਾ। ਦੇ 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 ਦੇ। ਉਹਨੇ ਉਹਨੇ ਵੀ ਰੱਖਣਾ, ਕੁਰਬਾਨੀ ਲਾਉਣੀ ਹੈ ਵਿਚਾਰੇ ਨੇ।
ਚਾਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੈ ਲੈ ਵੀ ਦੇ ਪੈਸੇ ਫੜ।
ਨਹੀਂ ਨਾ ਬਣਦਾ।
ਕਿਉਂ? ਹੋਰ ਕਿੰਨੇ, ਹੋਰ ਕਿੰਨੇ?
ਮੈਂ ਤਾਂ ਤੈਨੂੰ ਚੌਵੀ ਦਾ ਦੇ, ਚੌਵੀ ਦੇ ਖੜਿਆ।
ਉਰੇ ਆ, ਵੇਚਣਾ ਵੇਚੀ, ਨਹੀਂ ਵੇਚਣਾ ਨਾ ਵੇਚੀ।
ਓਏ ਤੇ ਤੂੰ ਕਹਾਂ ਨਾ ਲਈ, ਮੈਂ ਨਹੀਂ ਲੈਣਾ।
ਫੜ ਓਏ, ਸਾਡੇ ਬਾਈ ਦਾ ਦੇਣਾ ਲੈ ਰੱਖ, ਹੁਣ ਤੇਥੋਂ ਲੈਣਾ ਵੀ ਨਹੀਂ ਹੁਣ
ਇਹ ਤੂੰ ਕਹਾਂ ਰਹਿਣ ਦੇ। ਆ ਲਿਆ ਫੜਾ।
ਜਾ ਸਾ- ਸਾਢੇ ਤੇ ਸਾਢੇ ਤੇ।
ਲੈ। ਨਾ ਨਾ ਨਾ, ਅਸੀਂ ਲੈਣਾ ਵੀ ਨਹੀਂ।
ਬਾ ਕੋਈ ਨਾ, ਹੁਣ ਰਹਿਣ।
ਫੜ ਉਹਦਾ ਬੱਕਰਾ ਭਜਾ ਤਾ ਤੂੰ।
ਆ ਜਾ ਓਏ।
ਹੇ।